ਬਠਿੰਡਾ ਤੋਂ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜ਼ੋਨਲ ਦਫ਼ਤਰ ਚੇਂਜ ਕੀਤਾ ਜਾ ਰਿਹਾ ਹੈ, ਜਿਸ ਦਾ ਅਕਾਲੀ ਦਲ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸ ਨਾਲ ਵਪਾਰੀਆਂ ਨੂੰ, ਉਦਯੋਗਪਤੀਆਂ ਨੂੰ ਕਾਫੀ ਮੁਸ਼ਕਲ ਆਵੇਗੀ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਹਲਕਾ ਇੰਚਾਰਜ ਬਬਲੀ ਢਿੱਲੋਂ ਮੌਜੂਦ ਨੇ ਤੇ ਨਾਲ ਹੀ ਸ਼ਹਿਰੀ ਪ੍ਰਧਾਨ ਵੀ ਮੌਜੂਦ ਨੇ। ਪੂਰੀ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਕੀ ਨੁਕਸਾਨ ਕੀ ਹੈ? ਕਹਿੰਦੇ ਅਕਾਲੀ ਦਲ ਹਰੇਕ ਗਲਤੀ ਰਾਜਨੀਤੀ ਕਰਨ ਲੱਗ ਜਾਂਦਾ, ਜੇ ਦਫ਼ਤਰ ਚੇਂਜ ਹੋ ਰਿਹਾ ਹੈ, ਨੁਕਸਾਨ ਕੀ ਹੈ ਸਭ ਤੋਂ
ਰਾਜਨੀਤੀ ਦੀ ਗੱਲ ਇਹ ਹੈ ਵੀ ਜੇ ਅਸੀਂ ਲੋਕਾਂ ਦਾ ਫਾਇਦਾ ਸੋਚਦੇ ਹਾਂ, ਸਾਡਾ ਬਠਿੰਡਾ ਬਹੁਤ ਵੱਡਾ ਸ਼ਹਿਰ ਹੈ, ਇਹਦੇ ਨਾਲ ਮਾਨਸਾ ਲੱਗਦਾ ਹੈ ਔਰ ਮੇਜਰ ਇੰਡਸਟਰੀ ਜਿਹੜੀ ਹੈਗੀ ਹੈ ਬਠਿੰਡਾ ਸ਼ਹਿਰ ਤੇ ਬਠਿੰਡੇ ਦੇ ਆਸੇ-ਪਾਸੇ ਬਣੀ ਹੋਈ ਹੈ। ਇੱਥੇ ਲੋਕਾਂ ਨੇ ਅਹ, ਜਿਹੜੇ ਆਪਦੇ ਕੰਮ ਕਾਗਜ਼, ਕੋਈ ਐਨ ਓ ਸੀ ਲੈਣਾ ਹੈ, ਕੋਈ ਪੁਲਿਸ, ਮੰਨ ਲਓ ਆਪਾਂ ਓਰੀਜਨਲ ਦਫ਼ਤਰ ਹੈ ਪੋਲਿਊਸ਼ਨ ਕੰਟਰੋਲ ਬੋਰਡ ਦਾ, ਬਠਿੰਡੇ ਦਫ਼ਤਰ ਹੈ, ਓਰੀਜਨਲ ਦਫ਼ਤਰ ਬਠਿੰਡੇ ਬਣਿਆ ਹੋਇਆ ਹੈਗਾ। ਅਕਾਲੀ ਦਲ ਦੀ ਸਰਕਾਰ ਦੌਰਾਨ ਇਹ ਦਫ਼ਤਰ, ਓਰੀਜਨਲ ਦਫ਼ਤਰ ਬਠਿੰਡੇ ਨੂੰ ਡਿਵੈਲਪ ਕਰਨ ਵਾਸਤੇ, ਕਿਉਂਕਿ ਬਠਿੰਡਾ ਮਾਲਵਾ ਏਰੀਏ ਦਾ ਪੂਰਾ ਵੱਡਾ ਸ਼ਹਿਰ ਹੈ ਔਰ ਡਿਵੈਲਪ ਹੋ ਰਿਹਾ, ਇੱਥੇ ਇੰਡਸਟਰੀ ਬਹੁਤ ਆ ਰਹੀ ਹੈ, ਚਾਹੇ ਸ਼ੈਲਰ ਹੋਣ, ਭੱਠੇ ਹੋਣ, ਬਾਰ-ਬਾਰ ਮਹਿਕਮੇ ਤੋਂ ਐਨ ਓ ਸੀ ਲੈਣ ਵਾਸਤੇ ਔਰ ਇਹਨਾਂ ਨੂੰ ਰੀਨਿਊ ਕਰਾਉਣ ਵਾਸਤੇ ਜਾਣਾ ਪੈਂਦਾ ਵਪਾਰੀਆਂ ਨੂੰ। ਇਹ aam aadmi party ਦੀ ਸਰਕਾਰ ਕਿਉਂਕਿ ਇੰਡਸਟਰੀ ਬੰਦ ਕਰਨ ਤੇ ਤੁਲੀ ਹੋਈ ਹੈ ਪੰਜਾਬ ਦੀ, ਪਤਾ ਨਹੀਂ ਇਹਨਾਂ ਨੂੰ ਕੌਣ ਸਮਝਾਉਂਦਾ, ਕੌਣ ਸਿਖਾਉਂਦਾ ਹੈ। ਆਪਾਂ ਏਰੀਏ ਨੂੰ ਘਟਾਉਣਾ ਹੁੰਦਾ ਕਿ ਵਧਾਉਣਾ ਹੁੰਦਾ, ਇਹ ਚੱਕ ਕੇ ਇੱਥੋਂ ਫਰੀਦਕੋਟ ਲੈ ਕੇ ਜਾ ਰਹੇ ਆ। ਜੇ ਤੁਸੀਂ ਉਹਨਾਂ ਨੇ ਇੱਕ ਤਰਕ ਦਿੱਤਾ ਸੀ ਵੀ ਬਿਲਡਿੰਗ ਆ ਮਤਲਬ ਕੋਈ ਜ਼ਰੂਰੀ ਕਾਰਨਾਂ ਕਰਕੇ, ਕਾਰਨ ਜ਼ਰੂਰੀ ਕੀ ਹੋ ਸਕਦੇ ਆ? ਤੁਸੀਂ ਵੱਡੇ ਸ਼ਹਿਰ ਤੋਂ ਛੋਟੇ ਸ਼ਹਿਰ 'ਚ ਲੈ ਕੇ ਜਾ ਰਹੇ ਆ। ਇਹ ਬਹੁਤ ਮਤਲਬ ਇਹਨਾਂ ਦਾ ਜਿਹੜਾ ਫੈਸਲਾ ਹੈ ਮੰਦਭਾਗਾ ਹੈ। ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਫੈਸਲਿਆਂ ਤੇ ਹਮੇਸ਼ਾ ਵਿਰੋਧ ਕਰਦਾ ਸੀ, ਕਰਦਾ ਰਹੂਗਾ, ਕਿਉਂਕਿ ਅਸੀਂ ਲੋਕਾਂ ਦੇ ਨਾਲ ਮਤਲਬ ਜੁੜੇ ਹੋਏ ਪਾਰਟੀ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ, ਲੋਕਾਂ ਦੇ ਫਾਇਦੇ ਵਾਸਤੇ ਅਕਾਲੀ ਦਲ ਕੰਮ ਕਰਦਾ ਹੈ, ਕਰਦਾ ਵੀ ਰਹੂਗਾ। ਔਰ ਇਹ ਜਿਹੜਾ ਵੱਡਾ ਬਹੁਤ ਵੱਡਾ ਘਿਨਾਉਣਾ ਗਲਤ ਫੈਸਲਾ ਕਰ ਰਿਹਾ, ਇਹਨੂੰ ਇੱਥੋਂ ਤਬਾਦਲਾ ਕਰਕੇ ਇਹਦਾ ਫਰੀਦਕੋਟ ਲੈ ਕੇ ਜਾ ਰਿਹਾ, ਇੱਥੋਂ ਦੇ ਇੰਡਸਟਰੀਲਿਸਟਾਂ ਨਾਲ, ਇੱਥੋਂ ਦੇ ਲੋਕਾਂ ਨਾਲ ਧੋਖਾ ਕਰ ਰਿਹਾ।
ਪਹਿਲਾਂ? ਅਕਾਲੀ ਦਲ ਸਰਕਾਰ ਵੇਲੇ ਬਣਾਇਆ ਸੀ, ਕਿਉਂ ਬਣਾਇਆ ਸੀ ਇੱਥੇ? ਕਹਿੰਦੇ ਇੰਡਸਟਰੀ ਵੀ ਕਹਿੰਦੇ ਕਾਫੀ ਆਈ ਹੈ ਉਸ ਸਮੇਂ।
ਉਹਦਾ ਮੈਂ ਤੁਹਾਨੂੰ ਜਵਾਬ ਦਿੰਦਾ ਹੈ, ਜਦੋਂ ਅਕਾਲੀ ਦਲ ਦੀ ਸਰਕਾਰ ਦਾ ਨਾ ਬਣਾਇਆ ਸੀ, ਇੱਥੇ ਇੰਡਸਟਰੀ ਨੂੰ ਵਧਾਉਣ ਵਾਸਤੇ, ਇੰਡਸਟਰੀਸਟਾਂ ਨੂੰ ਸਹੂਲਤਾਂ ਦੇਣ ਵਾਸਤੇ, ਕਿਉਂਕਿ ਜੇ ਇੱਥੇ ਚਾਰ ਸੌ ਕਿੱਲੇ ਦੇ ਵਿੱਚ ਇੰਡਸਟਰੀ ਹੈ, ਫੋਕਲ ਪੁਆਇੰਟ ਬਣਿਆ ਹੋਇਆ, ਡਬਲ ਰੋਡ ਦੇ ਉੱਤੇ ਇੰਡਸਟਰੀ ਏਰੀਆ ਹੈਗਾ ਗਾ, ਅੱਡ ਅੱਡ ਲੋਕਾਂ ਨੇ ਆਸੇ-ਪਾਸੇ ਇੰਡਸਟਰੀਆਂ ਇਕੱਠੀਆਂ ਹੋਈਆਂ, ਸ਼ੈਲਰ ਹੈਗੇ ਕਿ ਸਾਡੇ ਘੱਟੋ ਘੱਟ ਮੇਰਾ ਖਿਆਲ ਹੈ ਹਰੇਕ ਮੰਡੀ ਦੇ ਵਿੱਚ, ਭੁੱਚੋ ਮੰਡੀ, ਗੋਨਿਆਣਾ ਮੰਡੀ, ਰਾਮਾ ਮੰਡੀ, ਬਠਿੰਡਾ, ਰਾਮਪੁਰਾ, ਆਪਣਾ ਰਾਮਾ ਮੋੜ, ਇਹਦੇ ਨਾਲ ਨਾਲ ਇੱਥੇ ਆਪਾਂ ਜੇ ਗੱਲ ਕਰੀਏ ਗਿੱਦੜਬਾਹਾ ਨੇੜੇ ਪੈਂਦਾ ਹੈ, ਈਵਨ ਕਿ ਸੰਗਤ ਹੋ ਗਿਆ, ਜਾਂ ਆਪਾਂ ਗੱਲ ਕਰੀਏ ਕਿੱਲਿਆਂ ਵਾਲੀ ਦੀ ਗੱਲ ਕਰੀਏ, ਜਿੱਥੇ ਜਿੱਥੇ ਸ਼ੈਲਰ ਹੈ ਇੱਥੇ ਘੱਟੋ ਘੱਟ ਨਾ ਤਾਂ ਅਠਾਰਾਂ ਉੱਨੀ ਸੌ ਸ਼ੈਲਰ ਲੱਗਿਆ ਹੋਣਾ ਹੈਗਾ ਇਸ ਏਰੀਏ ਦੇ ਵਿੱਚ। ਇਹ ਏਰੀਆ ਪੈਂਦਾ, ਹਰ ਸਾਲ ਦੋ ਸਾਲਾਂ ਬਾਅਦ ਇਹਨੂੰ ਰੀਨਿਊ ਕਰਾਉਣਾ ਪੈਂਦਾ। ਇਹ ਓਰੀਜਨਲ ਦਫ਼ਤਰ ਕੋਲੇ ਪਾਵਰ ਸੀ, ਇਹ ਰੀਨਿਊ ਕਰ ਦਿੰਦੇ ਸੀ। ਤੇ ਜੇ ਹੁਣ ਅਸੀਂ ਕੋਈ ਕਾਗਜ਼ ਦੀ ਲੋੜ ਪੈ ਗਈ ਕਿਸੇ ਦੀ, ਨਹੀਂ ਲੱਗਿਆ ਸਾਡੇ ਤੋਂ, ਅਸੀਂ ਚੱਕ ਕੇ ਫਰੀਦਕੋਟ ਲੈ ਕੇ ਜਾਇਆ ਕਰਾਂਗੇ ਰੀਨਿਊ ਕਰਾਉਣ ਵਾਸਤੇ, ਉਹ ਫਰੀਦਕੋਟ ਥੋੜ੍ਹੀ ਲੈ ਕੇ ਜਾਵਾਂਗੇ। ਸਾਡਾ ਵਪਾਰੀਆਂ ਦੇ ਕੋਲ ਅੱਗੇ ਟਾਈਮ ਖਰਾਬ ਹੁੰਦਾ ਹੈ, ਫਿਰ ਪੈਸਾ ਖਰਾਬ ਹੁੰਦਾ ਹੈ। ਜੇ ਉਹ ਦਫ਼ਤਰ ਇੱਥੋਂ ਲਿਜਾਣ ਦਾ ਮਤਲਬ ਕੀ ਹੈ? ਉੱਥੇ ਉੱਥੇ ਉਹ ਉਹਨਾਂ ਨੂੰ ਤੁਸੀਂ ਨਵਾਂ ਦਾ ਬਣਾ ਦਿਓ, ਉੱਥੇ ਰੀਜਨਲ ਦਫ਼ਤਰ ਇੱਕ ਨਵਾਂ ਖੋਲ੍ਹ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ ਇਹ ਇਤਰਾਜ਼ ਹੈ ਸਾਡੇ ਲੋਕਾਂ ਨੂੰ ਜਿਹੜੇ ਹੈਗੇ ਹੈਗੇ ਸਹੂਲਤ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਇੱਥੇ ਬਣਾਇਆ ਸੀ, ਅੱਜ ਇਹ ਥੋੜ੍ਹੇ ਲੋਕਾਂ ਨੂੰ ਖੱਜਲ ਖੁਆਰ ਕਰਨ ਵਾਸਤੇ, ਕਿਉਂਕਿ aam aadmi party ਨੇ ਜਦੋਂ ਤੋਂ ਸਰਕਾਰ ਬਣੀ ਹੈ ਹਰੇਕ ਵਰਗ ਖੱਜਲ ਖੁਆਰ ਹੋ ਰਿਹਾ ਉਹਨਾਂ ਦੀ ਸਰਕਾਰ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਵਪਾਰੀ ਹੋਣ, ਚਾਹੇ ਇੰਡਸਟਰੀਲਿਸਟ ਹੋਣ, ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਦੇ ਉੱਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ ਖਰਾਬ ਕੀਤਾ ਜਾ ਰਿਹਾ ਹੈ। ਇਹ ਸਭ ਤੋਂ ਵੱਡੀ ਨਲਾਇਕੀ ਹੈ ਇਹਨਾਂ ਦੀ। ਜਿਵੇਂ ਆਪਾਂ ਗੈਂਗਸਟਰਵਾਦ ਤੁਸੀਂ ਦੇਖ ਲਓ, ਕਿੰਨੀਆਂ ਫਿਰੌਤੀਆਂ ਆ ਰਹੀਆਂ ਲੋਕਾਂ ਨੂੰ। ਇਹ ਹਰੇਕ ਸਰਕਾਰ ਨਾਂ ਦੀ ਪੰਜਾਬ ਦੇ ਵਿੱਚ ਕੋਈ ਮਤਲਬ ਕੋਈ ਚੀਜ਼ ਨਹੀਂ ਹੈ। ਇਹ ਪਤਾ ਨਹੀਂ ਕਿਹੋ ਜਿਹੇ ਫੈਸਲੇ ਦਿੱਲੀ ਤੋਂ ਕੀ ਕਰਦੇ ਆ, ਕੀ ਕਰਾਉਂਦੇ ਆ, ਕੌਣ ਇਹਨਾਂ ਦੇ ਪਿੱਛੇ ਹੈ, ਕਿਹੜੀ ਏਜੰਸੀ, ਬਾਹਰਲੇ ਮੁਲਕਾਂ ਦੀ ਏਜੰਸੀ, ਇੱਥੋਂ ਦੀ ਏਜੰਸੀ ਕਿਹੜੀ ਲੱਗੀ ਹੋਈ ਇਹਨਾਂ ਦੇ ਮਗਰ ਪੰਜਾਬ ਨੂੰ ਖਰਾਬ ਕਰਨ ਵਾਸਤੇ। ਇਹ aam aadmi party ਦੀ ਸਰਕਾਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੀ ਸਭ ਤੋਂ ਨਮ- ਨਿਕੰਮੀ ਸਰਕਾਰ ਹੈ। ਇਹਨਾਂ ਨੇ ਜਿਹੜੇ ਵੀ ਫੈਸਲੇ ਕੀਤੇ ਆ, ਲੋਕ ਵਿਰੋਧੀ ਕੀਤੇ ਆ, ਚਾਹੇ ਹੜ੍ਹਾਂ ਦਾ ਹੋਵੇ। ਆਮ ਲੋਕਾਂ ਦੇ ਵਿੱਚ ਹੁਣ ਤੁਸੀਂ ਦੇਖਿਆ ਹੜ੍ਹਾਂ ਦੀ ਗੱਲ ਚੱਲ ਰਹੀ ਹੈ, ਹੜ੍ਹਾਂ ਦੇ ਵਿੱਚ ਵੀ ਮਤਲਬ ਕਈ ਬੰਦੇ ਕਹਿੰਦੇ ਮੈਨ ਮੇਡ ਹੈ ਫਲਾਨਾ, ਤੇ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈਗੀ ਆ ਨਾ, ਜੇ ਗੱਲ ਲੋਕ ਉਹ ਚੱਕਦੇ ਆ। ਇਵੇਂ ਜਿਵੇਂ ਇਹਨਾਂ ਨੇ ਜਿਹੜੇ ਵੀ ਫੈਸਲੇ ਕੀਤੇ ਆ, ਗਲਤ ਫੈਸਲੇ ਕਰਦੇ ਆ। ਕੋਈ ਇਹਨਾਂ ਦਾ ਸਿਸਟਮ ਨਹੀਂ, ਕੋਈ ਇਹਨਾਂ ਦਾ ਸਰਕਾਰ ਚਲਾਉਣ ਦਾ ਢੰਗ ਤਰੀਕਾ ਨਹੀਂ। ਅ- ਸ਼੍ਰੋਮਣੀ ਅਕਾਲੀ ਦਲ ਇਸ ਫੈਸਲੇ ਦਾ ਵਿਰੋਧ ਕਰਦਾ।
ਪ੍ਰਧਾਨ ਜੀ, ਨਾਲ ਨਾਲ ਵਪਾਰੀ ਵੀ ਹੋ ਤੁਸੀਂ, ਉਦਯੋਗਪਤੀਆਂ ਨੂੰ, ਵਪਾਰੀਆਂ ਨੂੰ ਮੁਸ਼ਕਲ ਕੀ ਆਊਗੀ? ਇਹ ਕਹਿੰਦੇ ਉੱਥੇ ਕੰਮ ਤਾਂ ਇੱਕ ਦਿਨ ਚ ਹੋਣਾ, ਉੱਥੇ ਵੀ ਹੋ ਜਾਇਆ ਕਰੂਗਾ, ਐਡੀ ਕਿੱਡੀ ਕੁ ਸਮੱਸਿਆ ਆ ਰਹੀ ਹੈ?
ਇਹ ਪੂਰੀ ਵੱਡੀ ਸਮੱਸਿਆ ਹੈ ਜੀ। ਇੱਥੋਂ ਬਠਿੰਡੇ ਹਜ਼ਾਰਾਂ ਇੰਡਸਟਰੀ ਲੱਗੀ ਹੈ ਤੇ ਅਕਾਲੀ ਦਲ ਵੇਲੇ ਤਾਂ ਇੱਥੇ ਇੰਡਸਟਰੀ ਆਈ ਸੀ, ਦੇਖੋ ਕਿੱਡਾ ਵੱਡਾ ਰਿਫਾਈਨਰੀ ਆਈ, ਏਮਜ ਆਏ, ਇੱਥੇ ਏਅਰਪੋਰਟ ਆਇਆ, ਕਿਉਂਕਿ ਬਠਿੰਡਾ ਇੱਕ ਬਹੁਤ ਵੱਡਾ ਪੰਜਾਬ ਦਾ ਇੰਡਸਟਰੀ ਹੱਬ ਹੈ। ਇਹ ਇੱਥੋਂ ਫਰੀਦਕੋਟ ਲੈ ਜਾਂਦੇ, ਮੈਨੂੰ ਪਤਾ ਨਹੀਂ ਇਹਨਾਂ ਨੂੰ ਰਾਇ ਕੌਣ ਦਿੰਦਾ, ਇੰਨੀਆਂ ਪੁੱਠੀਆਂ ਰਾਇਵਾਂ ਦਿੱਤੀਆਂ ਕਿਹਨੇ ਆ। ਜੇ ਤੁਹਾਨੂੰ ਲੋੜ ਹੈ, ਉੱਥੇ ਇੱਕ ਸਬ ਦਫ਼ਤਰ ਇੱਕ ਹੋਰ ਖੋਲ੍ਹ ਲਓ, ਚਾਰ ਮੁਲਾਜ਼ਮ ਹੋਰ ਉੱਥੇ ਬਿਠਾ ਦਿਓ। ਇੱਥੋਂ ਪੱਟਣ ਦਾ ਮਤਲਬ ਨਹੀਂ। ਇਹ ਇਕੱਲਾ ਬਠਿੰਡਾ ਨਹੀਂ, ਬਠਿੰਡੇ ਦੇ ਨਾਲ ਮਾਨਸਾ ਦਾ ਵੀ ਇਹ ਜੁੜਿਆ ਹੋਇਆ, ਮਾਨਸਾ ਦੇ ਲੋਕ ਵੀ ਇੱਥੇ ਆਉਂਦੇ ਆ ਤੇ ਉੱਥੇ ਤੁਹਾਨੂੰ ਫਰੀਦਕੋਟ ਕੌਣ ਜਾਊਗਾ? ਇਹ ਬਹੁਤ ਮਤਲਬ ਕਿ ਗਲਤ ਫੈਸਲਾ। ਪਰ ਇਹ ਬਠਿੰਡੇ ਦੇ ਪਤਾ ਨਹੀਂ ਵੀ ਜਦੋਂ ਦੀ ਇਹ ਸਰਕਾਰ ਆਈ ਹੈ ਨਾ, ਇਹ ਬਠਿੰਡੇ ਦੇ ਹਮੇਸ਼ਾ ਉਲਟੀ ਰਹੀ ਹੈ। ਇੱਥੇ ਕੁਛ ਨਹੀਂ ਇਹਨਾਂ ਨੇ ਲਿਆਂਦਾ, ਅਹ ਮਤਲਬ ਕਿ ਕੋਈ ਵੱਡੀ ਇੰਡਸਟਰੀ ਨਹੀਂ ਲਿਆਂਦੀ, ਕੋਈ ਹੋਰ ਪ੍ਰੋਜੈਕਟ ਨਹੀਂ ਲਿਆਂਦਾ। ਉਲਟਾ ਜਿਹੜੇ ਇੱਥੇ ਜਿਹੜੇ ਸਰਕਾਰੀ ਦਫ਼ਤਰ ਉਹ ਵੀ ਪੱਟੀ ਜਾਂਦੀ ਹੈ। ਪਤਾ ਨਹੀਂ ਇਹਨਾਂ ਦੇ ਕੀ ਨੂੰ ਬਹੁਤ ਮਾੜੀ ਗੱਲ ਹੈ ਜਿਹੜੇ ਇੱਥੇ ਹਜ਼ਾਰਾਂ ਵਪਾਰੀ ਤਰਾਹ ਤਰਾਹ ਕਰੀ ਜਾਂਦੇ ਆ। ਮੈਂ ਜਿਹੜਾ ਸ਼ੈਲਰ ਐਸੋਸੀਏਸ਼ਨ ਦਾ ਸੰਗਤ ਦਾ ਮੈਂ ਚੇਅਰਮੈਨ ਵੀ ਹਾਂ ਤੇ ਉੱਥੇ ਵੀ ਮੇਰੇ ਸਾਰੇ ਸ਼ੈਲਰ ਵਾਲੇ ਫੋਨ ਆਏ ਵੀ ਆਹ ਕੀ ਕਰਤਾ, ਆਹ ਕੀ ਹੋ ਗਿਆ ਜੀ, ਆਹ ਕੀ ਹੋ ਗਿਆ। ਇਹ ਬਹੁਤ ਮਾੜਾ ਕੰਮ ਹੈ, ਇਹਨਾਂ ਨੂੰ ਇਹ ਜਿਹੇ ਫੈਸਲਾ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ।
ਸੈਂਟਰ ਮਤਲਬ ਜਿਹੜਾ ਬਠਿੰਡਾ ਹੈ ਮਾਨਸਾ ਦਾ ਅਹ ਔਰ ਮੁਕਤਸਰ ਦਾ ਸੈਂਟਰ ਪੈਂਦਾ ਹੈ, ਫਰੀਦਕੋਟ ਦਾ ਸੈਂਟਰ ਪੈਂਦਾ ਹੈ। ਸੱਠ ਕਿਲੋਮੀਟਰ ਉਹਨਾਂ ਨੇ ਆਉਣਾ ਹੈ, ਸੱਠ ਮਾਨਸਾ ਵਾਲਿਆਂ ਨੇ ਆਉਣਾ ਹੈ। ਹੁਣ ਤੁਸੀਂ ਦੇਖੋ ਜੇ ਬਰੇਟੇ ਹੈ, ਬਰੇਟੇ ਵਾਲਿਆਂ ਦਾ ਢਾਈ ਸੌ ਕਿਲੋਮੀਟਰ ਬਣ ਗਿਆ ਫਰੀਦਕੋਟ ਤੱਕ, ਉੱਥੇ ਜਾਊਗਾ, ਜਾਣ ਤੇ ਰਹੂਗਾ, ਇੱਕ ਦਿਨ ਰਹਿਣਾ ਪਊਗਾ ਉੱਥੇ। ਬੰਦਾ ਜੇ ਦੋ ਵਜੇ ਚੱਲਿਆ ਇੱਥੋਂ ਤੇ ਰਾਤ ਨੂੰ ਉਹ ਖੱਜਲ ਖੁਆਰ ਹੋਣਗੇ, ਕੋਈ ਰਾਹ 'ਚ ਕੋਈ ਅਹ, ਟਾਇਰ ਪੈਂਚਰ ਹੁੰਦਾ, ਕੋਈ ਮਿਸਹੈਪਨਿੰਗ ਹੁੰਦੀ ਹੈ, ਫਿਰ ਕੌਣ ਜ਼ਿੰਮੇਵਾਰ ਹੈ? ਵਪਾਰੀ ਬੰਦਿਆਂ ਦੇ ਸੌ ਟੈਨਸ਼ਨ ਆਉਂਦੀ ਆ, ਆਹ ਟੈਨਸ਼ਨ ਅਸੀਂ ਵਾਧੂ ਦੀਆਂ ਦੇ ਰਹੇ ਹਾਂ ਉਹਨਾਂ ਨੂੰ, ਕਿਉਂਕਿ ਬਰੇਟੇ ਵਾਲੇ ਬੰਦੇ ਨੇ ਤੁਸੀਂ ਦੇਖੋ ਨਾ ਕਿੱਥੇ ਫਰੀਦਕੋਟ ਜਾਣਾ ਹੈਗਾ। ਜਿਹੜਾ ਫਰੀਦਕੋਟ ਵਾਲਾ ਬੰਦਾ ਬਠਿੰਡੇ ਵੀ ਆ ਸਕਦਾ ਹੈ, ਬਰੇਟੇ ਵਾਲਾ ਬੰਦਾ ਬਠਿੰਡੇ ਆਉਂਦਾ, ਫਿਰ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ।
ਬਾਕੀ ਗੱਲਾਂ ਇਹ ਹੈ, ਇਹੀ ਪੂਰਾ ਸੰਘਰਸ਼ ਕਰਾਂਗੇ, ਸਾਰੇ ਵਪਾਰੀ ਤਿਆਰ ਹੈ। ਆ ਚਾਰ ਸੌ ਕਿੱਲੇ ਵਾਲੇ ਵੀ, ਹੋਰ ਵੀ ਸਾਰਿਆਂ ਨਾਲ ਗੱਲ ਹੋਈ ਹੈ। ਜੇ ਇਹ ਇਹ ਤਾਂ ਪਹਿਲਾਂ ਤਾਂ ਲਿਜਾਣ ਨਹੀਂ ਦਿੰਦੇ, ਜੇ ਧੱਕਾ ਕਰਨਗੇ ਕੋਈ ਗੱਲ ਨਹੀਂ, ਸਾਲ ਕੁ ਦੀ ਗੱਲ ਰਹਿ ਗਈ, ਅਸੀਂ ਦੁਬਾਰਾ ਦਫ਼ਤਰ ਇਹ ਤੋਂ ਵਧੀਆ ਇੱਥੇ ਹੀ- ਇੱਥੇ ਹੀ ਬਣਾਵਾਂਗੇ।
ਇੱਥੇ ਵਾਪਸ।
ਅਕਾਲੀ ਸਰਕਾਰ ਉਹ ਤੇ ਦਫ਼ਤਰ ਇੱਥੇ ਹੀ ਵਾਪਸ ਆਊਗਾ, ਸਾਡਾ ਵਾਅਦਾ ਹੈ।
ਬਿਲਕੁਲ, ਇਹ ਸਨ ਅਕਾਲੀ ਆਗੂ ਜਿਨ੍ਹਾਂ ਨੇ ਕਿਹਾ ਕਿ ਇਸ ਦਾ ਦਫ਼ਤਰ ਤੋਂ ਇੱਥੋਂ ਸ਼ਿਫਟ ਕਰਨ ਦਾ ਜਿਹੜਾ ਲਗਾਤਾਰ ਵਿਰੋਧ ਹੋ ਰਿਹਾ। ਉੱਥੇ ਇਹਨਾਂ ਨੇ ਜਿੱਥੇ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ, ਉੱਥੇ ਹੀ ਇਹ ਆਸ਼ਵਾਸਨ ਵੀ ਦਵਾਇਆ ਜਦੋਂ ਅਕਾਲੀ ਸਰਕਾਰ ਆਉਂਦੀ ਹੈ ਤੇ ਇਹ ਦਫ਼ਤਰ ਆ ਜਿਹੜਾ ਇੱਥੇ ਹੀ ਬਹਾਲ ਰਹੇਗਾ, ਇੱਥੇ ਹੀ ਚੱਲੇਗਾ। ਮਨੀਸ਼ ਗਰਗ, PTC News, Bathinda.